ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। 5:45 ਹੋ ਗਏ ਸੀ। ਮੈਂ ਮਨਰਾਜ ਨੂੰ ਉਠਾ ਦਿੱਤਾ। ਮਨਰਾਜ ਉੱਠ ਗਿਆ ਤੇ ਫੇਰ ਉਹ ਚਲਾ ਗਿਆ ਆਪਣੀ ਐਕਸਰਸਾਈਜ਼ ਤੇ ਨਾਲ ਕਸਰਤ ਕਰਨ। ਉਹ ਥੋੜ੍ਹੀ ਬਹੁਤੀ ਨੱਠ ਭੱਜ ਕਰ ਲੈਂਦਾ ਆ, ਉੱਦਾਂ ਵੀ ਖੇਡਦਾ ਰਹਿੰਦਾ ਤੇ ਹਰਸ਼ਪ੍ਰੀਤ ਥੋੜ੍ਹਾ ਜਿਹਾ ਕਸਰਤ ਤੇ ਵਾਕ ਕਰਨ ਚ ਆਨਾਕਾਨੀ ਕਰਦੀ ਰਹਿੰਦੀ ਆ, ਪਰ ਬਾਅਦ ਵਿੱਚ ਇਹਨੇ ਵੀ ਥੋੜ੍ਹੀ ਬਹੁਤੀ ਵਾਕ ਤੇ ਬਰੀਥ ਇਨ ਬਰੀਥ ਆਊਟ ਕਰ ਲਿਆ ਸੀ। ਉਸ ਤੋਂ ਬਾਅਦ ਇਹ ਬਰੱਸ਼ ਕਰਕੇ ਮੇਰੇ ਕੋਲ ਆ ਜਾਂਦੇ ਆ ਰਸੋਈ 'ਚ ਦੁੱਧ ਪੀਣ ਲਈ। ਦੁੱਧ ਪੀਣ ਦੇ ਨਾਲ ਨਾਲ ਇਹਨੇ ਆਪਣੀ ਬਲੌਗਿੰਗ ਕੀਤੀ। ਇਹਨੂੰ ਬਲੌਗ ਕਰਨ ਦਾ ਬਹੁਤ ਸ਼ੌਂਕ ਆ। ਤੁਸੀਂ ਸਾਡੇ ਪਿਛਲੇ ਪਹਿਲੇ ਮਿਨੀ ਬਲੌਗ ਵਿੱਚ ਵੀ ਦੇਖਿਆ ਹੋਣਾ, ਇਹਨੇ ਖੁਦ ਸਾਰਾ ਬਲੌਗ ਦੀ ਵਾਇਸਿੰਗ ਕੀਤੀ ਸੀਗੀ। ਇਹਨੂੰ ਬਹੁਤ ਸ਼ੌਂਕ ਆ। ਉਸ ਤੋਂ ਬਾਅਦ ਇਹਨੇ ਮੇਰੇ ਨਾਲ ਵੀ ਗੱਲਾਂ ਬਾਤਾਂ ਮਾਰੀਆਂ, ਫਿਰ ਇਹ ਨਹਾਉਣ ਚਲਾ ਗਿਆ ਤੇ ਰੈਡੀ ਹੋਣ ਲੱਗ ਗਏ। ਇਹ ਦੋਨੇ ਜਣੇ ਸਕੂਲ ਜਾਣ ਲਈ ਤਿਆਰ ਹੋ ਗਏ ਸੀਗੇ। ਉਸ ਤੋਂ ਬਾਅਦ ਇਹ ਚਲੇ ਗਏ ਬੱਸ 'ਚ ਚੜ੍ਹਨ ਲਈ ਸਕੂਲ ਜਾਣ ਲਈ। ਬੱਸ ਇਹਨਾਂ ਦੀ ਆਉਣ ਵਾਲੀ ਸੀਗੀ, ਇਹ ਪੂਰੇ 7 ਵਜੇ ਸਕੂਲ ਚਲੇ ਜਾਂਦੇ ਆ। ਉਸ ਤੋਂ ਬਾਅਦ ਇਹਨਾਂ ਦੀ ਬੱਸ ਆ ਗਈ ਤੇ ਇਹ ਚਲੇ ਗਏ ਸਕੂਲ ਤੇ ਮੈਂ ਵੀ ਆਪਣਾ ਆ ਕੇ ਸਾਰਾ ਘਰ ਦਾ ਕੰਮ ਪੂਰਾ ਕੀਤਾ, ਪਸ਼ੂਆਂ ਨੂੰ ਦੇਖਿਆ, ਧਾਰ ਚੋਈ, ਰੋਟੀ ਪਾਣੀ ਬਣਾਇਆ ਇਹਨਾਂ ਦੇ ਪਾਪਾ ਲਈ। ਉਹਨਾਂ ਨੂੰ ਰੋਟੀ ਪਾਣੀ ਖਿਲਾ ਕੇ, ਸਾਰਾ ਕੰਮ ਕਰਕੇ, ਕੱਪੜੇ ਵਗੈਰਾ ਧੋ ਕੇ, ਫਿਰ ਨਹਾ ਕੇ, ਫਿਰ ਮੈਂ ਭਾਂਡੇ ਧੋਣ ਲੱਗ ਗਈ ਸੀਗੀ। ਉਸ ਤੋਂ ਤੇ ਇਹਨਾਂ ਦੇ ਵੀ ਦੁਬਾਰਾ ਆਉਣ ਦਾ ਟਾਈਮ ਹੋਣ ਵਾਲਾ ਸੀਗਾ ਤੇ ਮੈਂ ਥੋੜ੍ਹਾ ਜਿਹਾ ਸਵੇਰੇ ਜਲਦੀ ਉੱਠ ਜਾਂਦੀ ਹਾਂ, ਕਿਉਂਕਿ ਪਹਿਲਾਂ ਪਸ਼ੂਆਂ ਦਾ ਵੀ ਕਰਨਾ ਹੁੰਦਾ ਆ। ਉਸ ਤੋਂ ਬਾਅਦ ਫਿਰ ਮੈਂ ਚਾਹ ਦੇ ਨਾਲ ਹੀ ਥੋੜ੍ਹਾ ਜਿਹਾ ਹੈਵੀ ਨਾਸ਼ਤਾ ਕਰ ਲੈਂਦੀ ਹੁੰਦੀ ਹਾਂ। ਇਸ ਕਰਕੇ ਫਿਰ ਮੈਂ ਥੋੜ੍ਹਾ ਰੋਟੀ ਲੇਟ ਹੀ ਖਾਂਦੀ ਹਾਂ, 2-2:30 ਵਜੇ। ਫਿਰ ਮੈਂ ਆਪਣੀ ਰੋਟੀ ਖਾਧੀ, ਰੋਟੀ ਖਾ ਕੇ ਤਾਂ ਫਿਰ ਮੈਂ ਇਹਨਾਂ ਲਈ, ਨਿਆਣੇ ਆਉਣ ਵਾਲੇ ਸੀਗੇ, ਇਹਨਾਂ ਲਈ ਫਿਰ ਉਹ ਥੋੜ੍ਹਾ ਬਹੁਤਾ ਖਾਣਾ ਬਣਾ ਕੇ ਰੱਖਿਆ। ਫਿਰ ਇਹ ਆ ਗਏ ਸੀ। ਆ ਕੇ ਇਹਨਾਂ ਨੇ ਫਿਰ ਗੱਲਾਂ ਬਾਤਾਂ ਸ਼ੁਰੂ ਕਰ ਦਿੱਤੀਆਂ। ਮਨਰਾਜ ਨੂੰ ਬਹੁਤ ਸ਼ੌਂਕ ਆ ਗੱਲਾਂ ਬਾਤਾਂ ਮਾਰਨ ਦਾ। ਅਤੇ ਉਸ ਤੋਂ ਬਾਅਦ ਇਹਨਾਂ ਨੇ ਕੱਪੜੇ ਬਦਲ ਕੇ ਥੋੜ੍ਹਾ ਬਹੁਤਾ ਕੁਛ ਖਾਧਾ ਤੇ ਫਿਰ ਇਹ ਪੜ੍ਹਾਈ ਕਰਨ ਬੈਠ ਗਏ। ਮਨਰਾਜ ਨੂੰ ਮੈਨੂੰ ਪੜ੍ਹਾਉਣਾ ਪੈਂਦਾ ਆ ਤੇ ਹਰਸ਼ਪ੍ਰੀਤ ਆਪਣੇ ਆਪ ਪੜ੍ਹ ਲੈਂਦੀ ਆ। ਤੇ ਉਸ ਤੋਂ ਬਾਅਦ ਅਸੀਂ ਫੇਰ ਘਰ ਦਾ ਕੰਮ ਕੀਤਾ, ਜਿਹਦੇ ਵਿੱਚ ਮਨਰਾਜ ਨੇ ਮੇਰੀ ਮਦਦ ਕੀਤੀ। ਮਨਰਾਜ ਨੂੰ ਪਸ਼ੂਆਂ ਦਾ ਵੀ ਬਹੁਤ ਸ਼ੌਂਕ ਆ ਤੇ ਉਹ ਹਰ ਕੰਮ ਮੇਰੇ ਨਾਲ ਕਰਵਾਉਂਦਾ ਆ। ਤੇ ਉਸ ਤੋਂ ਬਾਅਦ ਮੈਂ ਫੇਰ ਰਸੋਈ ਦਾ ਕੰਮ ਸ਼ੁਰੂ ਕਰ ਦਿੱਤਾ। ਫਟਾਫਟ ਆ ਕੇ ਸਬਜ਼ੀ ਕੱਟੀ ਤਾਂ ਉਹ ਤੋਂ ਆਲੂ ਤੋਰੀਆਂ ਬਣਾਈਆਂ ਸੀਗੀਆਂ ਮੈਂ ਅੱਜ। ਤੇ ਫੇਰ ਮੈਂ ਉਹਦੇ ਨਾਲ ਬਣਾਈਆਂ ਗਰਮ-ਗਰਮ ਰੋਟੀਆਂ। ਤੇ ਸਾਨੂੰ ਹੁੰਦਾ ਆ ਵੀ ਨਿਆਣੇ ਜਲਦੀ ਨਾਲ ਟਾਈਮ ਸਿਰ ਆਪਣਾ ਰਾਤ ਦਾ ਖਾਣਾ ਖਾ ਲੈਣ। ਉਸ ਤੋਂ ਬਾਅਦ ਇਹਨਾਂ ਨੇ ਥੋੜ੍ਹਾ ਬਹੁਤਾ ਚਿਰ ਕਿਸੇ ਦੋਨਾਂ 'ਚੋਂ ਇੱਕ ਨੇ ਟੀਵੀ ਦੇਖਣਾ ਹੁੰਦਾ ਜਾਂ ਫੋਨ ਦੇਖਣਾ ਹੁੰਦਾ। ਥੋੜ੍ਹਾ ਟਾਈਮ ਇਹ ਫੋਨ ਦੇਖਦੇ ਆ, ਅੱਧਾ ਪੌਣਾ ਘੰਟਾ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਮੈਂ ਹਲਦੀ ਵਾਲਾ ਦੁੱਧ ਦਿੱਤਾ, ਕਿਉਂਕਿ ਮੌਸਮ ਬਦਲ ਚੁੱਕਾ ਸੀਗਾ ਤੇ ਇਹਨਾਂ ਦੋਨਾਂ ਨੂੰ ਜ਼ੁਕਾਮ ਹੋਇਆ ਸੀ, ਨੱਕ ਬੰਦ ਹੋਇਆ ਸੀ। ਫਿਰ ਮੈਂ ਇਹਨਾਂ ਦੇ ਦੋਨਾਂ ਦੇ ਵਿਕਸ ਲਗਾ ਦਿੱਤੀ। ਹਰਸ਼ਪ੍ਰੀਤ ਦੇ ਵੀ ਵਿਕਸ ਲਗਾਈ ਤੇ ਮਨਰਾਜ ਦੇ ਵੀ। ਮਨਰਾਜ ਤਾਂ ਪਹਿਲਾਂ ਹੀ ਸੋ ਗਿਆ ਸੀਗਾ।